ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦਾ ਹਾਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਗੱਲ ਕਰਾਂਗੇ ਮਿਊਨਿਸਪਲ ਕਾਰਪੋਰੇਸ਼ਨ ਬਠਿੰਡਾ ਦੀ ਜਿਹੜੀ ਭਰਤੀ ਆਈ ਹੈ, ਐਪਲੀਕੇਸ਼ਨ ਫਾਰਮ ਕਿਵੇਂ ਤੁਸੀਂ ਅਪਲਾਈ ਕਰਨਾ, ਸਾਰਾ ਦੱਸੂੰਗਾ। ਡਿਪਾਰਟਮੈਂਟ ਦਾ ਨਾਮ ਹੈਗਾ ਜੀ ਦਫ਼ਤਰ ਨਗਰ ਨਿਗਮ ਬਠਿੰਡਾ। ਪੋਸਟ ਹੈਗੀ ਹੈ ਆਪਣੀ ਸਫਾਈ ਸਫਾਈ ਸੇਵਕ, ਠੀਕ ਹੈ, ਸੀਵਰਮੈਨ ਦੀ, ਤੇ ਛੱਬੀ ਸੌ ਪਚਵੰਜਾ ਪੋਸਟਾਂ ਹੈ ਜੀ। ਬਠਿੰਡਾ ਹੈ ਜੋਬ ਲੋਕੇਸ਼ਨ। ਲਾਸਟ ਡੇਟ ਹੈਗੀ ਹੈ ਜੀ ਚਾਰ ਗਿਆਰਾਂ ਦੋ ਹਜ਼ਾਰ ਪੱਚੀ। ਪੰਜ ਸੌ ਅਠੱਤੀ ਪੋਸਟਾਂ ਜਿਹੜੀਆਂ ਜੀ ਸਫਾਈ ਸੇਵਕ ਦੀਆਂ ਤੇ ਉਣਾਨਵੇਂ, ਮਤਲਬ ਉਣਾਹਠ ਜਿਹੜੀਆਂ ਪੋਸਟਾਂ ਉਹ ਹੈਗੀਆਂ ਸੀਵਰਮੈਨ ਦੀਆਂ। ਟੋਟਲ ਪੰਜ ਸੌ ਸਤਾਨਵੇਂ ਪੋਸਟਾਂ ਆ ਜੀ। ਬਾਕੀ ਜਨਰਲ ਕੈਟਾਗਰੀ ਲਈ ਹੈਗੀਆਂ ਦੋ ਸੌ ਗਿਆਰਾਂ। ਤੇ ਉਸ ਤੋਂ ਬਾਅਦ ਤੁਸੀਂ ਇਹ ਸਾਰੀਆਂ ਪੜ੍ਹ ਸਕਦੇ ਆ, ਰਿਜ਼ਰਵੇਸ਼ਨ ਕਿਹੜੀ ਕਿਹੜੀ ਹੈ, ਕਿੰਨੀ ਸਾਬਕਾ ਫੌਜੀ ਦੀਆਂ ਕਿੰਨੀਆਂ ਆ, ਇਹ ਸਾਰਾ ਪੜ੍ਹ ਸਕਦੇ। ਇਹਨੂੰ ਮੈਨੂੰ ਡਿਟੇਲ 'ਚ ਦੱਸਣ ਦੀ ਲੋੜ ਨਹੀਂ, ਮੈਂ ਤੁਹਾਨੂੰ ਮੇਨ ਮੇਨ ਚੀਜ਼ਾਂ ਦੱਸਾਂ। ਅੱਛਾ, ਉਮਰ ਅਠਾਰਾਂ ਸਾਲ ਤੋਂ ਸੈਂਤੀ ਸਾਲ ਤੱਕ ਹੋਣੀ ਚਾਹੀਦੀ ਆ। ਉਮੀਦਵਾਰ ਨੂੰ ਪੜ੍ਹਨ ਲਿਖਣ ਦੀ ਜਾਣਕਾਰੀ ਹੋਣੀ ਚਾਹੀਦੀ ਹੈ, ਥੋੜ੍ਹਾ ਬਹੁਤ ਪੜ੍ਹਿਆ ਲਿਖਿਆ ਹੋਣਾ ਚਾਹੀਦਾ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਕੀਤੀ ਹੋਣੀ ਚਾਹੀਦੀ। ਸੀਵਰਮੈਨ ਦੀ ਅਠਾਰਾਂ ਤੋਂ ਸੈਂਤੀ ਸਾਲ, ਉਹਦਾ ਵੀ ਸੇਮ ਹੀ ਆ। ਉਸ ਤੋਂ ਬਾਅਦ ਗੱਲ ਕੀਤੀ ਜਾਵੇ ਸਿਲੈਕਸ਼ਨ ਕ੍ਰਾਈਟੇਰੀਆ ਦੀ, ਤੇ ਅੱਛਾ ਜੀ, ਦਸਵੀਂ ਕੀਤੀ ਹੋਣੀ ਚਾਹੀਦੀ ਆ। ਬਾਕੀ ਸੌ ਨੰਬਰ ਦਾ ਪੇਪਰ ਹੋਊਗਾ ਬਾ ਤੇ ਆਪੇ ਉਹ ਕੱਢ ਲੂਗੇ ਆਪਣੇ ਹਿਸਾਬ ਨਾਲ, ਠੀਕ ਹੈ। ਜਿਨ੍ਹਾਂ ਚੋਂ ਪੜ੍ਹਨ ਜੇ ਪੜ੍ਹਿਆ ਲਿਖਿਆ ਜਾਣਦਾ ਹੋਵੇ ਤਾਂ ਵੀਹ ਨੰਬਰ ਲੱਗਣੇ ਆ। ਜੇ ਤਜਰਬਾ ਤਿੰਨ ਸਾਲ ਦਾ ਹੋਊਗਾ ਤਾਂ ਪੰਦਰਾਂ ਨੰਬਰ, ਜੇ ਤਜਰਬਾ ਤਿੰਨ ਤੋਂ ਪੰਜ ਸਾਲ ਦਾ ਹੋਊਗਾ ਪੰਦਰਾਂ ਨੰਬਰ, ਠੀਕ ਹੈ। ਜੇ ਤਜਰਬਾ ਪੰਜ ਤੋਂ ਅੱਠ ਸਾਲ ਦਾ ਹੋਊਗਾ ਤਾਂ ਆਪਣਾ ਪੱਚੀ ਨੰਬਰ, ਪਝੱਤਰ ਹੋ ਜੂਗੇ। ਜੇ ਅੱਠ ਸਾਲ ਤੋਂ ਵੱਧ ਹੋਊਗਾ ਤਾਂ ਸੌ ਨੰਬਰ ਟੋਟਲੀ ਬਣ ਜੂਗੇ, ਪੱਚੀ ਹੋਰ ਹੋ ਜੂਗੇ। ਬਾਕੀ ਤੁਸੀਂ ਐਪਲੀਕੇਸ਼ਨ ਆ ਤੁਸੀਂ ਆ ਵੈਬਸਾਈਟ ਤੇ ਜਾ ਕੇ ਦੇ ਸਕਦੇ। ਜ਼ਿਆਦਾ ਜਾਣਕਾਰੀ ਚਾਹੀਦੀ ਕੋਈ ਮੈਨੂੰ ਪੁੱਛ ਲਿਓ, ਕੋਈ ਚੱਕਰ ਹੀ ਨਹੀਂ ਆ, ਠੀਕ ਹੈ। ਐਪਲੀਕੇਸ਼ਨ ਫੀ ਫੀਸ ਹੈਗੀ ਆ ਨਾਰਮਲ ਬੰਦਿਆਂ ਲਈ ਪੰਜ ਸੌ, ਠੀਕ ਹੈ। ਐਸ ਸੀ, ਬੀ ਸੀ, ਆਰਥਿਕ ਤੌਰ ਤੇ ਕਮਜ਼ੋਰ ਵਰਗ ਸੌ ਰੁਪਏ, ਠੀਕ ਹੈ। ਸਾਬਕਾ ਫੌਜੀ ਤੇ ਆਸਰਿਤ ਦੋ ਸੌ ਰੁਪਏ, ਦਿਵਿਆਂਗ ਲਈ ਸੌ ਰੁਪਏ, ਠੀਕ ਹੈ ਜੀ। ਬਾਕੀ ਡੇਟਸ ਦੱਸਤੀਆਂ, ਸੈਲਰੀ ਇਹਨਾਂ ਨੇ ਦੱਸੀ ਨਹੀਂ, ਕੀ ਨਹੀਂ ਕੀ ਨਹੀਂ, ਉਹ ਤੁਸੀਂ ਕਮੈਂਟ ਕਰ ਲਈ, ਜੇ ਮੈਨੂੰ ਪਤਾ ਲੱਗੂ ਮੈਂ ਤੁਹਾਨੂੰ ਦੱਸ ਦੂੰਗਾ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਕਰ ਦਿਓ ਲਾਈਕ, ਚੈਨਲ 'ਚ ਨਵੇਂ ਆ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਨਵੀਂ ਵੀਡੀਓ 'ਚ, ਠੀਕ ਹੈ ਜੀ।